ਆ ਜਾਓ ਸਾਹਮਣੇ ਆਵੇ ਓ ਆਵੇ ਪੈਦਲ ਸੁੱਖਾ ਤੇ ਬੈਂਦੇ ਟਕ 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 ਮੇਰੀ ਗੱਲ ਸੁਣੋ ਵਾਹ ਵਾਹ ਚਪਰਾ ਜੋ ਉਹ ਪੁੱਛਨੇ ਗੱਲ ਪਿਆ ਪਤਾ ਹੀ ਪਾਰਕ ਦੇ ਰਹਿਣ ਦੇ ਗੱਲ ਕਰੋ ਮੈਂ ਉਸ ਨਾਲ ਗੱਲ ਨਹੀਂ ਕਰਨਾ ਸੁਣ ਲੈ ਬਹੁਤ ਬਹੁਤ ਉੱਥੇ ਮਾਰੋ ਕੋਈ ਨਹੀਂ ਕੋਈ ਗੱਲ ਨਹੀਂ ਕੋਈ ਨਹੀਂ ਮੇਰਾ ਕੋਈ ਕੰਮ ਇਹਨੂੰ ਛੱਡ ਦੇ ਇਹਨੂੰ ਮਰੀ ਜੱਗੀ ਹੁੰਦਾ ਕੋਈ ਗੱਲ ਨਹੀਂ ਹਲੇ ਆਓ ਮਡੇ ਮਾਲ ਮਾਰੋ ਬੜਾ ਤੁਹਾਨੂੰ ਦੱਸ ਦੇਣਾ ਰੋਜ਼ ਤੁਹਾਡੇ ਇੱਥੇ ਆ ਕੇ ਜਾਂਦੇ ਆ ਇਹ ਕੰਮ ਨਹੀਂ ਕਰਦਾ ਨਵਾ ਪਾ ਲੈਣਾ ਮੈਂ ਤੁਹਾਨੂੰ ਕਹਿਣਾ ਕਿ ਜਿੱਥੋਂ ਲੈ ਕੇ ਆ ਗਏ ਗੱਲ ਮੇਰੇ ਬੱਚੇ ਇੱਥੇ ਚੋਰੀ ਆ ਮੈਂ ਨਹੀਂ ਬਾਰੂ ਜੀ ਗੱਲ ਨਾਲ ਮੇ ਕੋ ਮੈਂ ਤੁਹਾਡੇ ਕੋਲ ਅਪੀਲ ਕਰਨਾ ਕਿ ਕਿਰਪਾ ਕਰਕੇ ਮੇਰੇ ਉਤਾਰ ਦਿਓ ਲੇਕਿਨ ਇਹ ਕੰਮ ਬੰਦਾ ਵੱਡਾ ਹੋ ਜਾਣਾ ਜੀ ਮੇਰੀ ਇੱਕ ਪਿੰਕੀ ਸੁੰਦੇ ਵੀ ਤੁਸੀਂ ਆਸੀ ਮੈਂ ਤੁਹਾਡੀ ਬੇਨਤੀ ਹੈ ਤੁਹਾਨੂੰ ਤਾਂ ਮੈਂ ਦੱਸ ਦਿੰਦਾ ਰੌਲਾ ਪਾਉਂਦੇ ਵੀ ਨਾ ਹੈਲੋ ਇਹ ਵੀ ਨਹੀਂ ਹੈਗਾ ਸੱਚੀਕਤ ਮੇਰੇ ਗੱਲ ਸੁਣ ਲੈਣ ਮੇਰੇ ਨਾਲ ਤੇਰੀ ਉਮਰ ਵੱਡੀ ਹੈ ਨਾ ਕੋਈ ਵੱਡੀ ਨਹੀਂ ਹੱਥ ਜੋੜ ਲੈ ਮੇਰੇ ਗਲਤ ਕੰਮ ਕਰਦਾ ਹੱਥ ਜੋੜ ਲੈ ਇਹ ਹੀ ਕਰਕੇ ਚੱਲਦੀ ਜੇ ਨਾ ਦਿਆ ਦੇਪਾ ਬੀਬੀ ਇਹ ਵਕੀ ਨਹੀਂ ਆਉਂਦੀ ਸਾਹਿਬ ਨੇ ਮੀਡੀਆ ਨਾਲ ਤੇ ਜੈ ਸਾਰੇ ਗੱਲਾਂ ਲਾਈਵ ਹੋ ਕੇ ਕਪਤਾਨ ਸਾਹਿਬ ਦਾ ਲੋਕਾਂ ਦੇ ਬੱਚੇ ਮਰਨੇ ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਲੈ ਦੇਖੋ ਆਹ ਫਟੀ ਤੇ ਚੱਲਦੀ ਹੋ ਗਈ ਨਾ ਮਹਾਰਾਜ ਇਹ ਜਿਹੜੀ ਜਨਤਾ ਕੋ ਮੰਗਿਓ ਸਾਡ ਕੋ ਦਾਦੀ ਸਾਰਿਆਂ ਦੇ ਦੁਰੇ ਫਿਰਦੇ ਆ ਸਾਡਾ ਮੈਂ ਕੱਢ ਜੂਤ ਦੇਣਾ ਮੈਂ ਆਪਣੇ ਯਾਰ ਨਾਲ ਮੁੰਡੇ ਨੂੰ ਲਾ ਕੇ ਆਇਆ ਮਿਰਗਜੀ ਕੋਲ ਉਹ ਨੀਰ ਜਿਹੜਾ ਤੂੰ ਆ ਕੇ ਲੈ ਜਾ ਮੈਂ ਆ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸਵੇਰੇ ਕਹਿ ਗਿਆ ਜੇ ਮੈਂ ਬਾਹਰ ਹੋਣਾ ਤਾਂ ਬਾਹਰ ਹੋ ਜਾ ਨਾ ਮੈਂ ਤਾਂ ਬਾਹਰ ਹਾਂ ਨਾਂ ਤੂੰ ਕਹੋਂਦੀਆਂ ਮਰਾਣਾ ਦੇਖੀ ਮਾਂ ਬੁਕਾ ਤੇ ਇਹ ਲੋਹਣਾ ਉਹ ਲੋ ਤੋਂ ਬਜ਼ਾਰ ਕੋਈ ਨਹੀਂ ਜਾਉਣਾ ਪਰ ਜਦੋਂ ਆਪਾਂ ਨਗੇ ਲਗੇ ਫਾਇਦਾ ਲਈ ਆਲੂ ਜਾਨਵਰ ਮਰਨਦੇ ਨੇ ਲੋਕਾਂ ਦੇ ਬੱਚੇ ਮਰਨਦੇ ਨੇ ਤੇ ਤੁਸੀਂ ਥੋੜਾ ਜਿਹਾ ਸਖਤਿਆ ਪਾਜੀ ਆ ਗਈ ਕਿੰਨੇ ਆ ਗਈ ਮੈਨੂੰ 15 ਦਿਨ ਦਾ ਨਿਗਰ ਰੱਖਿਆ 15 ਦਿਨ ਔਰ ਤੁਸੀਂ ਰਾਜ ਕੇ ਦਿਹਾਣਾ ਦੋਰ ਵੇਚਣ ਦਏ ਹੋ 15 ਦਿਨ ਮੈਂ ਦੇ ਤੱਕ ਥੋੜਾ ਨਹੀਂ ਵੇਚੀ ਤੁਸੀਂ ਇਹਨਾਂ ਨੂੰ ਮੇਰੇ ਤੇਰਾ ਸਭ ਕੁਝ ਮੈਂ ਇਹਨਾਂ ਨਾਲ ਬੋਲਣੀ ਠੀਕ ਹੈ ਮੰਨ ਜੱਲੋ ਕੇ ਸੈਂਦੀ ਬੋਹਰ ਉਹ ਗਾਂ ਚਲੇ ਗਏ ਕਿ ਮੈਂ ਹੋ ਗਿਆ ਗਾਂ ਚਲੇ ਗਏ ਤੇ ਫਿਰ ਗਾਂ ਦੱਸੋ ਉਹਨੇ ਕਿਹਨੂੰ ਗਏ ਨੇ ਆ ਆ ਆ ਆ ਨਾ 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 ਆ ਆਪਲੇ ਮਾੜੇ ਮਾੜੇ ਬਿਆਹ ਆਪਾਂ ਨਹੀਂ ਹੋ ਗਿਆ ਤੂੜੀ ਮੈਂ ਕੰਡਾ ਪੰਨਾਂ ਮੰਡਾ ਇਹ ਤੂੰ ਕਿਹਾ 15 ਮਿੰਟਾਂ ਜਾਦੇ ਮੈਂਨੇ ਬੀਬੀ ਉਹਦੇ ਹੱਥ ਦੇ ਪੈਸੇ ਲੇ ਸਾਡੇ ਅੱਛਾ ਹੈ ਬਾਤ ਕਰੀਏ ਉਹ ਪਹਿਲੇ ਸਾਡੇ ਉਹ ਦੋ ਛੱਡੋ ਗੱਲ ਕੋਦੋ ਕੋਦੋ ਉਹ ਸੁਭੰਜੋ ਸਭੀ ਇਹਦੇ ਪਹਿਲੇ ਸਾਡੇ ਸਹੀ ਦਈਏ ਸਹੀ ਤੁਹਾਡੀ ਤਾਰ ਕੱਢੀ ਹੈ ਦੇਖੋ ਛੱਡਣਾ ਫਤਰ ਚੁੱਲ ਜਲਦੀ ਲੇਕਿਨ ਦੋ ਕਿਹੜਾ ਕਹਿੰਦਾ ਮਾਨਯੋਗ ਐਸਐਸਪੀ ਸਾਹਿਬ ਦੇ ਨਿਸ਼ਾਨਦੇਸ਼ਾਂ ਤਹਿਤ ਅੱਜ ਫੇਰ ਤੋਂ ਹੀ ਜਿਹੜੀ ਡਰਾਈਵ ਚਾਈਨਾ ਰੋਡ ਦੇ ਗੇਂਸ ਚਲਾਈ ਜਾ ਰਹੀ ਆ ਇਹਦੇ ਵਿੱਚ ਫੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ ਜਿੱਥੋਂ ਤਿੰਨ ਗੱਟੂ ਪ੍ਰਾਂਤ ਹੋਇਆ ਰਮੇਸ਼ ਗੁੱਟੀਆਂ ਵਾਲੇ ਕੋਲ ਕੀ ਕਾਰਵਾਈ ਕੀਤੀ ਜਾਵੇ ਜੋ ਬਣਦੀ ਕਾਰਵਾਈ ਅਮਰਚ ਹੋਣੇ ਲੈਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ ਕਿੱਥੋਂ ਲੈ ਕੇ ਆਏ ਨੇ ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆ ਆਪਜੀ ਨੂੰ ਦੱਸ ਦਿੱਤਾ ਜਾਏਗਾ।